ਪ੍ਰੋਗਰਾਮ ਖਬਰ ਪੜਤਾਲ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਮੌਕਾ ਦੇਣ ਲਈ ਜਗਦੀਸ਼ ਜੀ।
ਜੀ ਡੱਲਾ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ BJP ਦੀ। BJP ਨੂੰ ਕੋਈ ਜ਼ਿਆਦਾ ਵਧੀਆ ਕੈਂਡੀਡੇਟ Punjab 'ਚ ਸ਼ਾਇਦ ਨਹੀਂ ਮਿਲ ਰਹੇ ਤੇ ਹੁਣ ਸੈਲੀਬ੍ਰਿਟੀਜ਼ ਦਾ ਸਹਾਰਾ ਲੈਣ ਬਾਰੇ ਸੋਚ ਰਹੇ ਆ, ਸੋ ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਭਾਰਤੀ ਜਨਤਾ ਪਾਰਟੀ ਨੂੰ ਪਤਾ ਹੈ ਕਿ ਜੇ ਉਹਨਾਂ ਨੇ ਦੁਬਾਰਾ ਸਰਕਾਰ ਬਣਾਉਣੀ ਹੈ ਤਾਂ ਇੱਕ ਇੱਕ ਸੀਟ ਦੀ ਅਹਿਮੀਅਤ ਹੈ।
ਜੀ
ਹੁਣ ਸਥਿਤੀ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਕੋਲੇ ਪਹਿਲਾਂ ਗੁਰਦਾਸਪੁਰ ਦੀ ਸੀਟ ਸੀ, ਉਹ ਸੁਨੀਲ ਜਾਖੜ ਨੇ ਖੋਹ ਲਈ।
ਜੀ
ਸੁਨੀਲ ਜਾਖੜ ਗੁਰਦਾਸਪੁਰ ਸਾਹਿਬ ਗੁਰਦਾਸਪੁਰ 'ਚ ਵਿਨੋਦ ਖੰਨਾ ਸਾਹਿਬ ਦੇ ਦੁਨੀਆ ਤੋਂ ਵਿਦਾਇਗੀ ਤੋਂ ਬਾਅਦ ਚੋਣ ਲੜੇ ਤੇ ਜਿੱਤ ਗਏ। ਹਾਲਾਂਕਿ ਸੁਨੀਲ ਜਾਖੜ ਅਬੋਹਰ ਤੋਂ ਵਿਧਾਨ ਸਭਾ ਦੀ ਚੋਣ ਹਾਰ ਗਏ ਸੀ, ਪਰ ਕਿਉਂਕਿ ਉਹਨਾਂ ਨੂੰ ਪ੍ਰਧਾਨ ਬਣਾਤਾ ਸੀ ਕਾਂਗਰਸ ਦਾ, ਤੇ ਫਿਰ ਉਹ ਗੁਰਦਾਸਪੁਰ ਚੋਣ ਲੜੇ ਤੇ ਜਿੱਤ ਗਏ ਔਰ ਰਿਕਾਰਡ ਮਾਰਜਨ ਨਾਲ ਚੋਣ ਜਿੱਤੇ। ਔਰ ਉਦੋਂ ਜਿਹੜੇ ਉਮੀਦਵਾਰ ਸੀ ਅਕਾਲੀ ਭਾਜਪਾ ਦੇ ਸਾਂਝੇ ਉਮੀਦਵਾਰ ਸੀ, ਉਹ ਵੱਡੇ ਵਪਾਰੀ ਲੀਡਰ ਸੀ, ਵੱਡਾ ਉਹਨਾਂ ਦਾ ਕਾਰੋਬਾਰ ਹੈ, ਉਹਨਾਂ ਨੇ ਬਹੁਤ ਯਤਨ ਕੀਤੇ, ਕੋਸ਼ਿਸ਼ ਕੀਤੀ, ਲੇਕਿਨ ਗੱਲ ਨਹੀਂ ਹੋ ਸਕੀ। ਗੁਰਦਾਸਪੁਰ ਦੇ ਵਿੱਚ ਕਿਉਂਕਿ ਭਾਜਪਾ ਦੇ ਰਾਜ 'ਚ ਵੀ ਜ਼ਮੀਨੀ ਵਿਕਾਸ ਨਹੀਂ ਹੋਇਆ। ਗੁਰਦਾਸਪੁਰ 'ਚ ਬਹੁਤ ਸਾਰੀਆਂ ਮਿੱਲਾਂ ਹੁੰਦੀਆਂ ਸੀ, ਬੰਦ ਹੋ ਗਈਆਂ। ਸਰਹੱਦੀ ਇਲਾਕਾ ਹੈ, ਨਾ ਖੇਤੀਬਾੜੀ ਉੱਥੇ ਤਰੱਕੀ ਕਰ ਸਕੀ, ਨਾ ਐਜੂਕੇਸ਼ਨ ਦਾ ਪੱਧਰ ਉੱਥੇ ਜ਼ਿਆਦਾ ਸੁਧਾਰਿਆ ਜਾ ਸਕਿਆ। ਹਾਲਾਂਕਿ ਗੁਰਦਾਸਪੁਰ ਤੋਂ ਵਿਨੋਦ ਖੰਨਾ ਸਾਹਿਬ ਕਈ ਵਾਰੀ ਵਿਧਾਇਕ ਰਹੇ, ਐਮਪੀ ਰਹੇ, ਮੰਤਰੀ ਵੀ ਰਹੇ। ਉਹਨਾਂ ਨੂੰ ਪੁਲਾਂ ਵਾਲਾ ਲੀਡਰ ਵੀ ਕਿਹਾ ਜਾਂਦਾ। ਪੁਲ ਜ਼ਰੂਰ ਉਹਨਾਂ ਨੇ ਅਟਲ ਬਿਹਾਰੀ ਵਾਜਪਾਈ ਤੋਂ ਔਰ ਚਰਨਜੀਤ ਅਟਵਾਲ ਜਦੋਂ ਲੋਕ ਸਭਾ ਦੇ ਡਿਪਟੀ ਸਪੀਕਰ ਸੀ ਉਦੋਂ ਉਹਨਾਂ ਨੇ ਯਤਨ ਕਰਕੇ ਪਾਸ ਕਰਾਏ ਤੇ ਉਹ ਬਣੇ ਵੀ ਚਲੋ। ਪਰ ਉਸ ਤੋਂ ਬਾਅਦ ਗੁਰਦਾਸਪੁਰ 'ਚ ਮੋਦੀ ਸਾਹਿਬ ਦੇ ਯਤਨਾਂ ਤੋਂ ਬਾਅਦ ਜਿਹੜਾ ਪਿੰਡ ਗੋਦ ਲਿਆ ਸੀ ਗੁਰਦਾਸਪੁਰ 'ਚ, ਉਹ ਪਿੰਡ ਵਿਨੋਦ ਖੰਨਾ ਸਾਹਿਬ ਦੇ ਦੇਹਾਂਤ ਦੇ ਨਾਲ ਹੀ ਗੋਦੀਓਂ ਲਹਿ ਗਿਆ, ਮੁੜ ਕੇ ਉਹਨੂੰ ਕਿਸੇ ਨੇ ਸਾਂਭਿਆ ਨਹੀਂ। ਹੁਣ ਸਥਿਤੀਆਂ ਇਹ ਨੇ ਕਿ ਗੁਰਦਾਸਪੁਰ ਦੇ ਵਿੱਚ ਪਿਛਲੀ ਵਾਰੀ ਹਾਰ ਗਿਆ ਉਹਨਾਂ ਦਾ ਉਮੀਦਵਾਰ, ਹੁਣ ਉਹਨਾਂ ਨੂੰ ਉਮੀਦਵਾਰ ਨਹੀਂ ਲੱਭਦਾ। ਪਿਛਲੀ ਵਾਰ ਵਾਲੇ ਉਮੀਦਵਾਰ ਤੇ ਇਲਜ਼ਾਮ ਵੀ ਬਹੁਤ ਮਾੜਾ ਲੱਗ ਗਿਆ ਸੀ, ਸੋ ਇਸ ਕਰਕੇ ਉਹ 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 ਇਲਜ਼ਾਮਾਂ ਤੋਂ ਬਾਅਦ ਉਹ ਵੀ ਹਾਰ ਗਏ। ਦੋ ਹੀ ਪਿਛਲੀਆਂ ਲੋਕ ਸਭਾ ਚੋਣ ਜਿਹੜੀ ਜ਼ਿਮਨੀ ਚੋਣ ਹੋਈ ਸੀ, ਇੱਕ ਤਾਂ ਸੁੱਚੇ ਵਾਲਾ ਕਾਂਡ ਹੋ ਗਿਆ ਸੀ ਤੇ ਇੱਕ BJP ਦਾ ਜਿਹੜਾ ਲੀਡਰ ਸੀ ਉਹਦਾ ਵੀ ਕਾਂਡ ਉੱਠਿਆ ਸੀਗਾ ਮੁੰਬਈ ਦੇ ਵਿੱਚ। ਚਲੋ ਮੈਂ ਉਸ ਪਾਸੇ ਜਾਂਦਾ ਨਹੀਂ। ਹੁਣ BJP ਦੀ ਕੋਸ਼ਿਸ਼ ਕੀ ਹੈ ਕਿ ਸਾਨੂੰ ਅਜਿਹਾ ਕੱਦ ਦਾ ਲੀਡਰ ਮਿਲ ਜੇ ਜਿਹੜਾ ਸੁਨੀਲ ਜਾਖੜ ਨੂੰ ਹਰਾ ਦੇ। ਪੋਲੀਟੀਕਲ ਲੀਡਰ BJP ਕੋਲੇ ਮੈਨੂੰ ਲੱਗਦਾ ਨਹੀਂ ਇਸ ਵੇਲੇ ਕੋਈ ਅਜਿਹਾ ਹੈਗਾ। ਵਿਜੇ ਸਾਂਪਲਾ ਸਾਹਿਬ ਮੌਜੂਦਾ ਮੈਂਬਰ ਨੇ, ਮੈਨੂੰ ਤਾਂ ਹੁਸ਼ਿਆਰਪੁਰ ਤੋਂ ਵੀ ਉਹਨਾਂ ਦੀ ਟਿਕਟ ਹੈ ਜਿਹੜੀ ਪੱਕੀ ਨਹੀਂ ਲੱਗਦੀ, ਹੋ ਸਕਦਾ ਹੁਸ਼ਿਆਰਪੁਰ ਤੋਂ ਵਿਜੇ ਸਾਂਪਲਾ ਦੀ ਟਿਕਟ ਨਾ ਕੱਟੀ ਜਾਵੇ। ਸੋ ਤਿੰਨ ਵੱਡੇ ਚਿਹਰੇ ਚਾਹੀਦੇ ਨੇ BJP ਨੂੰ। ਗੁਰਦਾਸਪੁਰ ਚਾਹੀਦਾ, ਅੰਮ੍ਰਿਤਸਰ ਚਾਹੀਦਾ। ਅੰਮ੍ਰਿਤਸਰ ਹਰਦੀਪ ਪੁਰੀ ਦਾ ਨਾਮ ਚੱਲ ਰਿਹਾ ਜਿਹੜੇ ਕੇਂਦਰੀ ਮੰਤਰੀ ਨੇ, ਪਰ ਉਹ Punjab 'ਚ ਕਦੀ ਬਹੁਤੇ ਜ਼ਿਆਦਾ ਸਰਗਰਮੀ ਨਹੀਂ ਰਹੇ, ਉਹ ਅਫਸਰ ਰਹੇ ਨੇ ਮੰਤਰੀ ਬਣਨ ਤੋਂ ਪਹਿਲਾਂ। ਇਸ ਕਰਕੇ ਅਫਸਰ ਨੇ ਜਿਹੜੇ ਉਹ ਵੈਸੇ ਵੀ ਲੋਕਾਂ ਦੇ ਵਿੱਚ ਬਹੁਤ ਉਹਨਾਂ ਦਾ ਘੱਟ ਜਾਂ ਤਾਲਮੇਲ ਰਹਿੰਦਾ। ਸੋ ਹੁਣ ਉਹਨਾਂ ਦੀ ਟੇਕ ਹੈ ਜਿਹੜੀ BJP ਦੀ ਸਾਰੀ ਲੱਗੀ ਹੈ, ਜਾਂ ਤਾਂ ਲੱਗੀ ਹੈ ਉਹ ਕ੍ਰਿਕਟਰਾਂ ਤੇ ਜਾਂ ਲੱਗੀ ਹੈ ਫਿਲਮੀ ਸਿਤਾਰਿਆਂ ਤੇ, ਕਿਉਂਕਿ BJP ਨੂੰ ਇਹ ਲੱਗਦਾ ਹੈ ਕਿ ਸੈਲੀਬ੍ਰਿਟੀਜ਼ ਕਰਕੇ ਹੀ ਅਸੀਂ ਅੱਗੇ ਵਧਾਂਗੇ। ਔਰ BJP ਦਾ ਇਤਿਹਾਸ ਵੀ ਰਿਹਾ ਆ। ਬੀਬੀ ਸਮ੍ਰਿਤੀ ਇਰਾਨੀ ਇਹ Tv ਕਲਾਕਾਰ ਸੀ, ਸ਼ਤਰੂਘਨ ਸਿਨਹਾ ਸਾਹਿਬ ਫਿਲਮ ਕਲਾਕਾਰ ਸੀ, ਬੀਬੀ ਹੇਮਲਾ ਮਾਨ ਹੇਮਾ ਮਾਲਿਨੀ ਇਹ ਵੀ ਫਿਲਮ ਕਲਾਕਾਰ ਸੀ, ਬਾਊ ਧਰਮਿੰਦਰ ਉਹ ਵੀ ਇਹਨਾਂ ਦਾ ਇਹਨਾਂ ਦੀ ਪਾਰਟੀ 'ਚ ਰਿਹਾ। ਸੋ ਬਹੁਤ ਸਾਰੇ ਲੀਡਰ ਸੀ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹਨਾਂ ਦਾ ਬੈਕਗ੍ਰਾਉਂਡ ਫਿਲਮੀ ਸੀ। Navjot Singh Sidhu ਕ੍ਰਿਕਟ ਸਟਾਰ ਸੀ, ਕੀਰਤੀ ਆਜ਼ਾਦ ਸਾਹਿਬ ਉਹ ਵੀ ਕ੍ਰਿਕਟ ਦੇ ਪਲੇਅਰ ਸੀ। ਹੁਣ ਵੀ ਕਈ ਥਾਵਾਂ ਤੋਂ ਜਿਹੜੇ ਕ੍ਰਿਕਟ ਕ੍ਰਿਕਟ ਦੇ ਖਿਡਾਰੀ ਨੇ ਮੰਨੇ ਪਰਮੰਨੇ, ਉਹਨਾਂ ਨੂੰ ਵੀ BJP ਥਾਂ ਥਾਂ ਤੋਂ ਆਪਣੀ ਪਾਰਟੀ 'ਚ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਗੱਲ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਕਰਦੇ ਹਾਂ। ਪਿਛਲੀ ਵਾਰੀ ਵੀ ਗੁਰਦਾਸਪੁਰ ਦੇ ਵਿੱਚ ਨਾਮ ਚੱਲਿਆ ਸੀ ਹਰਭਜਨ Mann ਦਾ, Punjab ਦਾ ਕ੍ਰਿਕਟ ਖਿਡਾਰੀ ਹੈ। ਹੁਣ ਭਾਰਤੀ ਕ੍ਰਿਕਟ ਟੀਮ 'ਚ ਤਾਂ ਘੱਟ ਉਹਨਾਂ ਦੀ ਖੇਡ ਸਾਨੂੰ ਨਜ਼ਰ ਆਉਂਦੀ ਹੈ, ਪਰ ਆਈ ਪੀ ਐਲ ਵਗੈਰਾ 'ਚੋਂ ਨਜ਼ਰ ਆਉਂਦੇ ਨੇ। ਉਹਨਾਂ ਜ਼ਿਆਦਾ ਹੁਣ ਹਰਭਜਨ ਸਰਗਰਮ ਰਹੀ ਨਹੀਂ ਰਿਹਾ। ਕਿਸੇ ਵੇਲੇ ਟਰਬੂਨੇਟਰ ਵੀ ਕਹਿੰਦੇ ਸੀ ਇਹਨਾਂ ਨੂੰ। ਆਸਟ੍ਰੇਲੀਆ 'ਚ ਜਾ ਕੇ ਹਰਭਜਨ ਬਹੁਤ ਵਿਕਟਾਂ ਕੱਢਦਾ ਰਿਹਾ, ਸਾਰੇ ਪਾਸੇ ਹੀ ਕੱਢਦਾ ਰਿਹਾ, ਸਪਿਨ ਚੰਗੀ ਕਰਦਾ ਸੀ। ਹੁਣ ਸਥਿਤੀ ਕੀ ਹੈ? Badal ਨੇ ਡੀਐਸਪੀ ਵੀ Punjab ਪੁਲਿਸ ਦੇ ਵਿੱਚ ਨੌਕਰੀ ਦੇਤੀ ਸੀ, ਚਲੋ, ਪਰ ਵੇਖਣ ਵਾਲੀ ਗੱਲ ਇਹ ਹੈ ਕਿ ਕੀ ਕ੍ਰਿਕਟਰ ਹਰਭਜਨ Singh ਮੰਨੂਗਾ BJP ਦੀ ਚੋਣ ਲੜਨ ਲਈ? ਪਤਾ ਇਹ ਲੱਗਿਆ ਕਿ BJP ਦੇ ਲੀਡਰ ਕਿਤੇ ਨਾ ਕਿਤੇ ਹਰਭਜਨ Singh ਦੇ ਨਾਲ ਵੀ ਸੰਪਰਕ 'ਚ ਹੈ। ਮੈਂ ਮਾਫੀ ਚਾਹੂੰਗਾ ਜੇ ਮੈਂ ਕਿਤੇ ਹਰਭਜਨ Mann ਕਹਿ ਗਿਆ। ਹਰਭਜਨ Singh ਦੇ ਨਾਲ ਸੰਪਰਕ 'ਚ ਹੈ BJP ਦੇ ਲੀਡਰ, Punjab ਵਾਲੇ ਵੀ, ਦਿੱਲੀ ਵਾਲੇ ਵੀ। ਹੁਣ ਹਰਭਜਨ Singh, ਉਹਨਾਂ ਨੂੰ ਇਹ ਲੱਗਦਾ ਵੀ ਜੇ ਤਾਂ ਹਰਭਜਨ Singh ਨੂੰ ਅਸੀਂ ਅੰਮ੍ਰਿਤਸਰੋਂ ਉਤਾਰ ਦਈਏ ਤਾਂ ਅਸੀਂ ਗੁਰਦਾਸਪੁਰ ਤੋਂ ਕੋਈ ਹੋਰ ਉਮੀਦਵਾਰ ਦੇਖ ਲਾਂਗੇ, ਭਾਵੇਂ ਵਿਨੋਦ ਖੰਨਾ ਦੀ ਧਰਮ ਪਤਨੀ ਕਵਿਤਾ ਖੰਨਾ, ਉਹ ਬੀਬੀ ਵੀ ਸਰਗਰਮ ਹੈ, ਜਾਂ ਪੁੱਤਰ ਅਕਸ਼ੇ ਖੰਨਾ, ਵਿਨੋਦ ਖੰਨੇ ਦਾ ਪੁੱਤਰ ਅਕਸ਼ੇ ਖੰਨਾ, ਇਹ ਚੋਣ ਪ੍ਰਚਾਰ ਕਰਦਾ ਰਿਹਾ ਗੁਰਦਾਸਪੁਰ ਚ ਆ ਕੇ ਅਕਸ਼ੇ ਖੰਨਾ। ਸੋ ਅਕਸ਼ੇ ਖੰਨਾ ਬਾਰੇ ਵੀ ਸੋਚ ਰਹੀ ਹੈ BJP ਵੀ ਕਿਉਂ ਨਾ ਇਹਨੂੰ ਅਸੀਂ ਉੱਥੋਂ ਲੜਾ ਲਈਏ। ਸੋ ਹੁਣ ਉਹਨਾਂ ਕੋਲੇ ਜਿਹੜੇ ਮੋਟੇ-ਮੋਟੇ ਨਾਮ ਨੇ, ਅਕਸ਼ੇ ਕੁਮਾਰ ਦਾ ਨਾਮ ਵੀ ਚੱਲ ਰਿਹਾ, ਜਿਹਦੀ ਫਿਲਮ ਆ ਰਹੀ ਹੈ ਹੁਣੀ ਬਹੁਤ ਜ਼ਿਆਦਾ। ਸੋ ਇਸ ਕਰਕੇ, ਪਰ ਅਕਸ਼ੇ Punjab ਦੀ ਸਿੱਟ ਵੱਲੋਂ ਉਹਨੂੰ ਪੁੱਛਗਿੱਛ ਲਈ ਸੱਦਿਆ ਗਿਆ ਸੀ ਡੇਰੇ ਵਾਲੇ ਮਾਮਲੇ 'ਚ, ਸੋ ਇਸ ਕਰਕੇ ਉਹ ਥੋੜ੍ਹਾ ਜਿਹਾ ਕੰਟਰੋਵਰਸ਼ੀਅਲ ਹੈ। ਪਰ ਅਕਾਲੀ ਦਲ ਚਾਹੁੰਦੇ ਨੇ ਵੀ ਜੇ ਅਕਸ਼ੇ ਖੰਨਾ ਵੀ ਆ ਜੇ ਤੇ ਫਾਇਦਾ ਹੋ ਸਕਦਾ ਹੈ ਭਾਜਪਾ ਦਾ। ਹੁਣ ਅਕਸ਼ੇ ਕੁਮਾਰ ਆ ਜੇ, ਅਕਸ਼ੇ ਕੁਮਾਰ, ਅਕਸ਼ੇ ਖੰਨਾ, ਹਰਭਜਨ Singh, ਇਹ ਤਿੰਨ ਚਾਰ ਨਾਮ ਨੇ, ਕਵਿਤਾ ਖੰਨਾ, ਜਿਨ੍ਹਾਂ ਤੇ BJP ਕੋਸ਼ਿਸ਼ ਕਰ ਰਹੀ ਹੈ। ਔਰ ਜੇ ਹਰਭਜਨ Singh ਨੂੰ ਗੁਰਦਾਸਪੁਰ ਤੋਂ ਲੜਾਉਂਦੇ ਨੇ ਤੇ BJP ਨੂੰ ਇਹ ਲਾਹਾ ਮਿਲ ਜੂਗਾ ਕਿ ਹਰਭਜਨ Singh ਸਟਾਰ ਖਿਡਾਰੀ ਹੈ, ਮੰਨਿਆ ਪਰਮੰਨਿਆ ਇੰਟਰਨੈਸ਼ਨਲ ਕ੍ਰਿਕਟਰ ਹੈ। ਪਰ ਇਹ ਵੀ ਮੈਂ ਕਹਿ ਦੇਵਾਂ ਕਿ ਜੇ ਹਰਭਜਨ Singh ਨੇ ਲੜਨ ਦੀ ਇੱਛਾ ਜਤਾਈ ਤਾਂ ਹਰਭਜਨ Singh ਅੰਮ੍ਰਿਤਸਰ ਜਾਣਾ ਚਾਹੂਗਾ, ਕਿਉਂਕਿ ਪਹਿਲਾਂ ਕ੍ਰਿਕਟਰ ਨੂੰ ਵੋਟਾਂ ਪਾਈਆਂ ਨੇ Navjot Singh Sidhu ਨੂੰ। ਸੋ Navjot Singh Sidhu ਦੇ ਮੁਕਾਬਲੇ ਅਗਰ ਹਰਭਜਨ Singh ਉਤਰੂਗਾ ਤੇ Navjot Singh Sidhu ਹਰਭਜਨ ਦਾ ਵਿਰੋਧ ਵੀ ਨਹੀਂ ਕਰ ਪਾਊਗਾ, ਕਿਉਂਕਿ ਸਮਕਾਲੀ ਕ੍ਰਿਕਟਰ ਰਹੇ ਨੇ। Navjot Sidhu ਉਮਰ 'ਚ ਜ਼ਿਆਦਾ ਹਰਭਜਨ Singh ਨਾਲੋਂ, ਪਰ ਇਸ ਕਰਕੇ Navjot Singh Sidhu ਜ਼ਿਆਦਾ ਵਿਰੋਧ ਨਹੀਂ ਕਰ ਪਾਊਗਾ ਹਰਭਜਨ ਹਰਭਜਨ Singh ਦਾ। ਹਰਭਜਨ Singh ਨੂੰ ਅੰਮ੍ਰਿਤਸਰ 'ਚ ਲੜਾਉਣ ਦਾ ਫਾਇਦਾ ਇਹ ਮਿਲੂਗਾ ਕਿ ਅੰਮ੍ਰਿਤਸਰ ਸ਼ਹਿਰ ਹੈ ਜਿਹੜਾ ਸਾਡਾ, ਉਹ ਸਾਡੇ ਸਿੱਖੀ ਭਾਈਚਾਰੇ ਦੀ ਉੱਥੇ ਗਿਣਤੀ ਜ਼ਿਆਦਾ ਮੰਨੀ ਜਾਂਦੀ ਹੈ। ਸੋ ਇਹ ਥੋੜ੍ਹਾ ਜਿਹਾ ਧਰੁਵੀਕਰਨ, ਕਿਉਂਕਿ BJP ਧਰੁਵੀਕਰਨ ਬਾਰੇ ਵੀ ਸੋਚਦੀ ਹੈ। ਸੋ ਜੇ ਉੱਥੇ ਸਿੱਖ ਚਿਹਰਾ ਲਿਆਉਣਗੇ ਅੰਮ੍ਰਿਤਸਰ ਤੇ BJP ਨੂੰ ਥੋੜ੍ਹਾ ਇਹ ਲੱਗੂਗਾ ਕਿ ਸਾਡਾ ਜਿੱਤਣਾ ਆਸਾਨ ਹੋ ਜੂ, ਕਿਉਂਕਿ ਪਿਛਲੀ ਵਾਰੀ ਉਹਨਾਂ ਨੇ ਅਰੁਣ ਜੇਤਲੀ ਸਾਹਿਬ ਨੂੰ ਉੱਥੋਂ ਲੜਾ ਕੇ ਦੇਖ ਲਿਆ ਅਰੁਣ ਜੇਤਲੀ ਸਾਹਿਬ ਨੂੰ ਬੜੀ ਬੁਰੀ ਤਰ੍ਹਾਂ Captain Amrinder Singh ਨੇ ਹਰਾਤਾ ਸੀ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਹਰਭਜਨ Singh ਬਾਰੇ ਉਹ ਸੋਚ ਰਹੇ ਹੋਣੇ ਕਿ ਜੇ ਹਰਭਜਨ Singh ਕਿਤੇ ਅੰਮ੍ਰਿਤਸਰ ਆ ਜੇ ਤੇ ਅਸੀਂ ਮੁਕਾਬਲਾ ਕਰ ਲਾਂਗੇ ਕਾਂਗਰਸ ਦਾ। ਔਰ ਜੇ ਹਰਭਜਨ Singh ਅੰਮ੍ਰਿਤਸਰੋਂ ਆਉਂਦਾ, ਦੇਖੋ ਹਰਭਜਨ Singh ਦੇ ਫੈਨ ਬਹੁਤ ਨੇ Punjab 'ਚ, ਹਰਭਜਨ Singh ਦੀ ਕ੍ਰਿਕਟ 'ਚ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਔਰ ਬੱਚਾ ਬੱਚਾ ਸਾਡਾ ਆਪ ਚੌਕੇ ਛੱਕੇ ਮਾਰਦਾ, ਉਹਨੂੰ ਕ੍ਰਿਕਟ ਵੀ ਸਮਝ ਆਉਂਦਾ ਤੇ ਹਰਭਜਨ Singh ਵੀ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਆਉਂਦਾ। ਜੇ ਹਰਭਜਨ Singh ਅੰਮ੍ਰਿਤਸਰ ਆ ਗਿਆ ਫੇਰ ਮੁਕਾਬਲਾ ਹੋ ਜਾਊਗਾ। ਹਾਂ, ਜੇ ਸਾਹਮਣੇ ਮਨਮੋਹਨ Singh ਵਰਗਾ ਵਿਅਕਤਿਤਵ ਹੋਵੇ ਫੇਰ ਗੱਲ ਵੱਖਰੀ ਹੈ, ਫਿਰ ਤਾਂ ਮੈਨੂੰ ਲੱਗਦਾ ਹਰਭਜਨ Singh ਨੇ ਇਨਕਾਰ ਹੀ ਕਰ ਦੇਣਾ ਕਿ ਮੈਂ ਮਨਮੋਹਨ Singh ਉਹਨਾਂ ਦੇ ਖਿਲਾਫ ਚੋਣ ਨਹੀਂ ਲੜਨੀ। ਪਰ ਜੇ ਮਨਮੋਹਨ Singh ਹੋਣੀ ਨਹੀਂ ਆਉਂਦੇ, ਜੇ ਉੱਥੇ ਕਾਂਗਰਸ ਦਾ ਸਿਟਿੰਗ ਐਮਪੀ ਗੁਰਜੀਤ ਔਜਲਾ ਹੀ ਲੜਦਾ, ਫਿਰ ਹਰਭਜਨ Singh ਆਉਂਦਾ, ਤਾਂ ਫਿਰ ਅੰਮ੍ਰਿਤਸਰ ਦੇ ਵਿੱਚ ਕਿਤੇ ਨਾ ਕਿਤੇ ਮੁਕਾਬਲਾ ਹੋ ਜਾਊਗਾ, ਫਾਈਟ ਬਣ ਜਾਊਗੀ। ਆਉਣ ਵਾਲੇ ਸਮੇਂ 'ਚ ਹੋਰ ਸਥਿਤੀਆਂ ਸਪਸ਼ਟ ਹੋਣਗੀਆਂ। ਔਰ ਦੂਜੇ ਪਾਸੇ ਚਰਚਾਵਾਂ ਇਹ ਵੀ ਚੱਲਦੀਆਂ ਨੇ ਕਿ ਲੋਕ ਇਨਸਾਫ ਪਾਰਟੀ ਵੀ ਵੱਡਾ ਫੈਸਲਾ ਕਰ ਸਕਦੀ ਹੈ। ਦੋ ਭਰਾ ਨੇ, ਸਿਮਰਜੀਤ Bains ਤੇ ਬਲਵਿੰਦਰ Bains. ਹਾਲਾਂਕਿ ਉਹਨਾਂ ਨੇ ਅੰਮ੍ਰਿਤਸਰ ਦੀ ਸੀਟ ਵੀ ਲੋਕ ਇਨਸਾਫ ਪਾਰਟੀ ਕੋਲੇ ਹੈ, ਹਾਲਾਂਕਿ ਹਾਲੇ ਤੱਕ ਉਹਨਾਂ ਨੇ ਉਮੀਦਵਾਰ ਦੇ ਨਾਂ ਦਾ ਉੱਥੋਂ ਐਲਾਨ ਕੀਤਾ ਲੋਕ ਇਨਸਾਫ ਪਾਰਟੀ ਕੋਲੇ, ਲੇਕਿਨ ਉਹਨਾਂ ਨੇ ਉਮੀਦਵਾਰ ਦਾ ਨਾਂ ਨਹੀਂ ਐਲਾਨ ਕੀਤਾ, ਸੀਟ ਵੰਡੀ ਗਈ ਕਿ ਅੰਮ੍ਰਿਤਸਰ ਦੀ ਸੀਟ ਹੈ ਜਿਹੜੀ ਲੋਕ ਇਨਸਾਫ ਪਾਰਟੀ ਕੋਲੇ ਹੈ। ਅਜਿਹੀ ਸੂਰਤ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਦੀ ਜੋੜੀ ਚੋਂ ਵੀ ਇੱਕ ਲੀਡਰ ਸਾਨੂੰ ਉੱਥੇ ਦੇਖਣ ਨੂੰ ਮਿਲ ਸਕਦਾ। ਜੇ ਇੱਕ ਹਰਸਿਮਰਤ Badal ਦੇ ਖਿਲਾਫ ਜਾ ਕੇ ਲੜਦਾ, ਫਿਰ ਲੁਧਿਆਣੇ 'ਚ ਇਹ ਕਿਸੇ ਹੋਰ ਚਿਹਰੇ ਨੂੰ ਵੀ ਲੜਾ ਸਕਦੇ ਨੇ। ਪਰ ਜਦੋਂ ਗੁਰਦਾਸਪੁਰ ਦੀ ਗੱਲ ਕਰਦੇ ਹਾਂ ਜਗਦੀਸ਼ ਜੀ, ਗੁਰਦਾਸਪੁਰ ਦੇ ਵਿੱਚ ਕਵਿਤਾ ਖੰਨਾ ਵੀ ਹੋ ਸਕਦੀ ਹੈ, ਅਕਸ਼ੇ ਖੰਨਾ ਬਾਰੇ ਵੀ ਇਹ ਲੋਕ ਸੋਚ ਰਹੇ ਨੇ ਵੀ ਜੇ ਅਕਸ਼ੇ ਖੰਨਾ ਆ ਜੇ ਗੁਰਦਾਸ ਵਿਨੋਦ ਖੰਨੇ ਦਾ ਪੁੱਤਰ, ਤਾਂ ਇੱਕ ਤਾਂ ਹਮਦਰਦੀ ਦੀ ਜਿਹੜੀ ਲਹਿਰ ਬਣੂਗੀ ਔਰ ਇੱਕ ਗੁਰਦਾਸਪੁਰ ਦੇ ਵਿੱਚ ਹਿੰਦੂ ਭਾਈਚਾਰੇ ਦੀਆਂ ਵੋਟਾਂ ਬਹੁਤ ਜ਼ਿਆਦਾ ਨੇ। ਸੋ ਗੁਰਦਾਸਪੁਰ, ਪਠਾਨਕੋਟ, ਇਹ ਸਾਰੇ ਜਿਹੜੇ ਹਲਕੇ ਨੇ ਬਾਰਡਰ ਦੇ ਨਾਲ ਨਾਲ, ਇੱਥੇ ਹਿੰਦੂ ਭਾਈਚਾਰੇ ਦੀਆਂ ਵੋਟਾਂ ਵੀ ਜ਼ਿਆਦਾ ਨੇ। ਸੋ ਕਿਤੇ ਨਾ ਕਿਤੇ ਇਹ ਵੀ ਫੈਕਟਰ ਹੋਣਾ, ਕਿਉਂਕਿ ਅਬੋਹਰ ਚ ਸੁਨੀਲ ਜਾਖੜ ਹਾਰ ਗਿਆ ਸੀ, ਸੋ ਸੁਨੀਲ ਜਾਖੜ ਨੂੰ ਗੁਰਦਾਸਪੁਰ ਲਿਆਏ, ਕਾਂਗਰਸ ਨੇ ਹਿੰਦੂ ਚਿਹਰੇ ਨੂੰ ਅੱਗੇ ਕੀਤਾ, ਸੁਨੀਲ ਜਾਖੜ ਨੂੰ ਕਾਂਗਰਸ ਦਾ ਪ੍ਰਧਾਨ ਵੀ ਬਣਾਇਆ। ਸੋ ਇਸ ਕਰਕੇ ਗੁਰਦਾਸਪੁਰ ਦੇ ਵਿੱਚ ਸੁਨੀਲ ਜਾਖੜ ਦੇ ਖਿਲਾਫ BJP ਚਾਹੂਗੀ ਕਿ ਅਸੀਂ ਕੋਈ ਹਿੰਦੀ ਚਿਹਰਾ ਹਿੰਦੂ ਚਿਹਰਾ ਮਿਲ ਜੇ, ਭਾਵੇਂ ਉਹ ਅਕਸ਼ੇ ਖੰਨਾ ਹੈ, ਭਾਵੇਂ ਉਹ ਬੀਬੀ ਕਵਿਤਾ ਖੰਨਾ ਹੈ, ਤੇ ਭਾਵੇਂ ਕੋਈ ਹੋਰ ਫਿਲਮੀ ਕਲਾਕਾਰ ਜਾਂ ਸੈਲੀਬ੍ਰਿਟੀ ਇਹ ਲਿਆਉਣ, ਭਾਵੇਂ ਕ੍ਰਿਕਟ ਦੇ ਮੈਦਾਨ ਚੋਂ ਹੀ ਲਿਆਉਣ, ਤੇ ਉਹਨੂੰ ਵੀ ਲਿਆ ਸਕਦੇ ਨੇ ਗੁਰਦਾਸਪੁਰ ਲਈ। ਪਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਸ਼ਵੇਤ ਮਲਿਕ ਨੇ ਭਾਜਪਾ ਦੇ ਪ੍ਰਧਾਨ, ਉਹ ਖੂਬ ਨਿਸ਼ਾਨੇ ਵਿੰਨ ਰਹੇ ਨੇ Captain Amrinder ਤੇ ਵੀ। ਔਰ ਪਤਾ ਇਹ ਲੱਗਿਆ ਕਿ ਸ਼ਵੇਤ ਮਲਿਕ ਵੀ ਚਾਹੁੰਦੇ ਨੇ ਕਿਤੇ ਨਾ ਕਿਤੇ ਕਿ ਮੈਂ ਹੀ ਅੰਮ੍ਰਿਤਸਰ ਤੋਂ ਚੋਣ ਲੜਨੀ ਹੈ, ਸੋ ਸਾਨੂੰ ਕਿਸੇ ਸੈਲੀਬ੍ਰੇਟ ਦੀ ਬਜਾਏ ਸੈਲੀਬ੍ਰਿਟੀ ਦੀ ਬਜਾਏ ਮੈਨੂੰ ਹੀ ਉਮੀਦਵਾਰ ਦੇ ਤੌਰ ਦੇ ਉੱਤੇ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਔਰ ਆਪਾਂ ਪਿਛਲੇ ਦਿਨਾਂ 'ਚ ਮਹਿਸੂਸ ਵੀ ਕੀਤਾ ਕਿ ਸ਼ਵੇਤ ਮਲਿਕ ਨੇ ਤਿੱਖੇ ਹਮਲੇ Captain Amrinder ਤੇ ਕੀਤੇ ਨੇ। ਕਈ ਵਾਰ ਕਈ ਵਾਰੀ ਮੇਰੇ ਵਾਂਗ ਸ਼ਵੇਤ ਮਲਿਕ ਸਾਹਿਬ ਵੀ ਕੌੜਾ ਬੋਲ ਜਾਂਦੇ ਨੇ, ਤਿੱਖੇ ਹਮਲੇ ਕਰਦੇ ਨੇ Captain Amrinder ਤੇ ਵੀ। ਅੱਜ ਵੀ ਜਿਹੜਾ ਵਿਸ਼ਵਾ ਸੋਲਾਂ ਮਾਰਚ ਨੂੰ ਵੀ ਇਹਨਾਂ ਨੇ ਵਿਸਾਹਘਾਤ ਦਿਵਸ ਮਨਾਇਆ, ਵਿਸ਼ਵਾਸਘਾਤ ਦਿਵਸ ਮਨਾਇਆ।
Captain Amrinder ਦੀ ਸਰਕਾਰ ਦਾ। ਚੰਗਾ ਧਰਨਾ ਪ੍ਰਦਰਸ਼ਨ ਵੀ ਉੱਥੇ ਹੋਇਆ ਤੇ ਖੂਬ ਤਿੱਖੇ ਬਿਆਨ ਨੇ ਜਿਹੜੇ ਸ਼ਵੇਤ ਮਲਿਕ ਨੇ ਵੀ ਦਿੱਤੇ ਔਰ Sidhu ਦੇ ਵੀ ਬਹੁਤ ਖਿਲਾਫ ਨੇ ਸ਼ਵੇਤ ਮਲਿਕ। ਸ਼ਵੇਤ ਮਲਿਕ ਦੀ Sidhu ਨਾਲ ਵੀ ਸਿਆਸੀ ਦੁਸ਼ਮਣੀ ਹੈ। ਇਸ ਕਰਕੇ ਸ਼ਵੇਤ ਮਲਿਕ ਇਹ ਚਾਹੁੰਦੇ ਨੇ ਕਿ ਹਰ ਹਾਲਤ 'ਚ ਮੈਨੂੰ ਟਿਕਟ ਮਿਲੇ ਤੇ ਮੈਂ Navjot Singh Sidhu ਨਾਲ ਵੀ ਆਪਣਾ ਸਿਆਸੀ ਹਿਸਾਬ ਕਿਤਾਬ ਹੈ ਜਿਹੜਾ ਉਹ ਬਰਾਬਰ ਕਰਾਂ। ਔਰ ਸ਼ਵੇਤ ਮਲਿਕ ਦੀ ਗੱਲ ਵੀ ਸੁਣ ਲੈਂਦੇ ਹਾਂ ਔਰ ਬੀਬੀ ਹਰਸਿਮਰਤ ਕੌਰ Badal ਦੀ ਵੀ ਗੱਲ ਸੁਣ ਲੈਂਦੇ ਹਾਂ। ਬੀਬੀ ਹਰਸਿਮਰਤ ਨੇ ਵੀ Captain Amrinder ਦੇ ਦੋ ਸਾਲ ਤੇ ਬੜਾ ਤਿੱਖਾ ਬੋਲਿਆ ਤੇ ਸਿੱਧੇ ਨਿਸ਼ਾਨੇ Captain Amrinder ਤੇ ਲਾਏ ਨੇ।
Captain Amrinder ਸਰਕਾਰ ਜੋ ਅੱਜ ਤੱਕ ਦੀ ਸਭ ਤੋਂ ਨਿਕੰਮੀ ਸਰਕਾਰ ਰਹੀ ਹੈ, ਉਹਦੇ ਦੋ ਸਾਲ ਜੋ ਪੂਰੇ ਹੋਏ ਨੇ ਔਰ ਜੋ ਵਿਸ਼ਵਾਸਘਾਤ ਕੀਤਾ ਉਹਨਾਂ ਨੇ ਆਪਣੇ ਵੋਟਰਾਂ ਦੇ ਨਾਲ, Punjab ਦੇ ਨਾਲ, ਸਾਰੇ Punjab ਦੇ ਵਿੱਚ ਵਿਸ਼ਵਾਸਘਾਤ ਰੋਸ਼ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਔਰ ਅੰਮ੍ਰਿਤਸਰ ਦੀ ਜਿਹੜੀ ਰੈਲੀ ਹੈ, ਉਹ ਮੈਂ ਤੇ ਹਜ਼ਾਰੋਂ ਜਿਹੜੇ BJP ਤੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਨੇ, ਅਸੀਂ ਇੱਥੇ ਇਕੱਠਾ ਹੋਏ ਨੇ। ਸੰਖਿਆ ਤੁਸੀਂ ਦੇਖ ਰਹੇ ਹੋ ਕਿ ਅੱਜ ਜਨਤਾ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੱਥੇ ਸ਼ਾਮਲ ਹੋ ਗਈ ਹੈ। ਅੱਜ ਦੇ ਡੇਟ ਵਿੱਚ ਜੋ ਵਿਸ਼ਵਾਸਘਾਤ ਰੈਲੀ ਹੈ, ਇਹਦਾ ਮਕਸਦ ਇਹ ਹੈ ਕਿ ਜੋ Captain Amrinder ਨੇ ਝੂਠੇ ਵਾਅਦੇ ਕੀਤੇ ਸੀ ਦੋ ਸਾਲ ਪਹਿਲੇ, Punjab ਦੀ ਜਨਤਾ ਨੂੰ ਗੁੰਮਰਾਹ ਕੀਤਾ ਸੀ, ਧੋਖਾ ਦਿੱਤਾ ਸੀ, ਅੱਜ Punjab ਦਾ ਯੂਥ ਕਹਿ ਰਿਹਾ Captain ਝੂਠ ਬੋਲਿਆ, ਕਿੱਥੇ ਨੇ ਸਾਡੀਆਂ ਇੱਕ ਪੁਆਇੰਟ ਇਕਾਹਠ ਲੱਖ ਨੌਕਰੀਆਂ?
ਬਹੁਤ ਸਾਰੇ ਵੱਡੇ ਵੱਡੇ ਵਾਅਦੇ ਕਰਨ ਦੇ ਬਾਵਜੂਦ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ੇ ਖਤਮ ਕਰਨ ਦੇ ਸਹੁੰ ਖਾਣ ਦੇ ਬਾਵਜੂਦ ਅੱਜ ਦੋ ਸਾਲ ਨਿਕਲ ਗਏ ਨੇ। ਇੱਕ ਕਿਸਾਨ Punjab 'ਚ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਕਿ ਮੇਰਾ ਪੂਰਾ ਕਰਜ਼ਾ ਮਾਫ ਹੋਇਆ। ਸਾਢੇ ਨੌ ਸੌ ਕਿਸਾਨਾਂ ਨੇ ਖੁਦਕੁਸ਼ੀਆਂ ਕਰ ਲਿੱਤੀਆਂ ਨੇ, ਕਿਉਂਕਿ ਇਸ ਝੂਠੀ ਸਰਕਾਰ ਨੇ, ਇਸ ਮੁੱਖ ਮੰਤਰੀ ਨੇ ਕਿਹਾ ਸੀ ਆਪਣਾ ਕਰਜ਼ਾ ਦੇਣਾ ਬੰਦ ਕਰ ਦਿਓ, ਤੁਹਾਡੇ ਸਾਰੇ ਕਰਜ਼ੇ ਹੁਣ ਮੇਰਾ ਮੇਰੀ ਜ਼ਿੰਮੇਵਾਰੀ।
ਡੱਲਾ ਜੀ, ਖਬਰਾਂ ਇਹ ਵੀ ਆ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਵੀ ਫਿਲਮੀ ਸਿਤਾਰਿਆਂ ਦੀ ਜਾਂ ਸੈਲੀਬ੍ਰਿਟੀਜ਼ ਦਾ ਸਹਾਰਾ ਲੈ ਸਕਦੀ ਹੈ। ਸੰਨੀ ਦਿਓਲ ਦਾ ਨਾਮ ਉੱਪਰ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਚੋਣਾਂ ਲੜਨ ਲਈ, ਕਿੱਦਾਂ ਦੇਖਦੇ ਹੋ?
ਦੇਖੋ, ਇਹ ਸੰਨੀ ਦਿਓਲ ਦਾ ਨਾਮ ਨਵਾਂ ਨਹੀਂ ਆਇਆ। ਇਹ ਵਿਧਾਨ ਸਭਾ ਚੋਣਾਂ ਵੇਲੇ ਵੀ, ਪਿਛਲੀਆਂ ਲੋਕ ਸਭਾ ਚੋਣਾਂ ਵੇਲੇ ਵੀ ਇਹ ਗੱਲ ਚੱਲੀ ਸੀ ਕਿ ਜੇ ਅਕਾਲੀ ਦਲ ਲੁਧਿਆਣੇ ਤੋਂ ਸੰਨੀ ਦਿਓਲ ਨੂੰ ਲੜਾ ਦੇ ਤਾਂ ਕੀ ਸਥਿਤੀਆਂ ਰਹੂਗੀਆਂ। ਨਾ ਤਾਂ ਕਦੀ ਸੰਨੀ ਦਿਓਲ ਨੇ ਕਿਹਾ ਕਿ ਮੈਂ ਇੱਥੋਂ ਚੋਣ ਲੜਨੀ ਹੈ, ਨਾ ਹੀ ਅਧਿਕਾਰਿਕ ਤੌਰ ਤੇ ਕਦੀ ਅਕਾਲੀ ਦਲ ਨੇ ਕਿਹਾ। ਸੋ ਇਹ ਲੋਕਾਂ ਦੀਆਂ ਚਰਚਾਵਾਂ ਨੇ। ਮੈਨੂੰ ਜਿਹੜਾ ਕੁਝ ਲੱਗਦਾ ਉਹ ਉਹਦੇ ਪਿੱਛੇ ਕਾਰਨ ਵੀ ਇਹ ਹੈ ਕਿਉਂਕਿ ਸੰਨੀ ਦਿਓਲ ਸਾਡੇ ਸਾਹਨੇਵਾਲ ਨਾਲ ਸੰਬੰਧਿਤ ਨੇ, ਜਿਹੜਾ ਸਾਡਾ ਕੇਂਦਰੀ ਸ਼ਹਿਰ ਹੈ ਲੁਧਿਆਣਾ, ਸਾਹਨੇਵਾਲ ਦੇ ਨਾਲ ਉਹਨਾਂ ਦਾ ਸੰਬੰਧ ਹੈ। Punjab ਦੇ ਬਹੁਤ, ਲੁਧਿਆਣੇ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਧਰਮਿੰਦਰ ਹੋਣਾ ਦਾ ਸੰਬੰਧ ਰਿਹਾ। ਇਹਨਾਂ ਦੀਆਂ ਪੁਰਾਣੀਆਂ ਜ਼ਮੀਨਾਂ, ਪਲਾਟ ਵਾਹਵਾ ਉੱਥੇ ਹੈਗੇ ਨੇ ਕਿਤੇ ਨਾ ਕਿਤੇ, ਜਾਂ ਇਹਨਾਂ ਦੇ ਆ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਦੇ ਆ। ਸੋ ਇਹਨਾਂ ਦਾ ਲੋਕਾਂ ਦੇ ਨਾਲ ਮਿਲਵਰਤਨ ਹੈਗਾ। ਔਰ ਸਨੀ ਦਿਓਲ ਕਿਉਂਕਿ ਕੱਦ ਬਹੁਤ ਵੱਡਾ ਹੈ, ਸੈਲੀਬ੍ਰਿਟੀ ਹੈ, ਕਿਉਂਕਿ ਅੱਜ ਕੱਲ੍ਹ ਜਦੋਂ ਪੋਲੀਟੀਕਲ ਪਾਰਟੀਆਂ 'ਚ ਖਲਾ ਪੈਦਾ ਹੋ ਗਿਆ, ਦੇਖੋ ਅਕਾਲੀ ਦਲ 'ਚ ਖਲਾ ਪੈਦਾ ਹੋ ਗਿਆ, ਅਕਾਲੀ ਦਲ ਕੋਲੇ ਸਨਅਤੀ ਸ਼ਹਿਰ ਲੁਧਿਆਣੇ 'ਚ ਕੋਈ ਅਜਿਹਾ ਵੱਡਾ ਲੀਡਰ ਨਹੀਂ ਹੈ ਜਿਹੜਾ ਵੱਡਾ ਉਮੀਦਵਾਰ ਹੋਵੇ ਲੋਕ ਸਭਾ ਚੋਣਾਂ 'ਚ, ਜਿਹੜਾ ਰਵਨੀਤ ਬਿੱਟੂ ਨੂੰ ਮੁਕਾਬਲਾ ਦੇ ਦੇ, ਜਿਹੜਾ ਸਿਮਰਜੀਤ Bains ਨੂੰ ਟਾਕਰਾ ਦੇ ਦੇ। ਹਾਂ, ਜੇ ਸਿਮਰਜੀਤ Bains ਅਕਾਲੀ ਦਲ ਤੋਂ ਵੱਖਰਾ ਨਾ ਹੋਇਆ ਹੁੰਦਾ ਤੇ ਸਿਮਰਜੀਤ Bains ਭਾਵੇਂ ਪਿਛਲੀ ਵਾਰੀ ਵੀ ਐਮਪੀ ਬਣ ਜਾਂਦਾ ਅਕਾਲੀ ਦਲ ਵੱਲੋਂ, ਤੇ ਐਤਕੀ ਵੀ ਉਹਨੇ ਐਮਪੀ ਫਿਰ ਅਕਾਲੀ ਦਲ ਵੱਲੋਂ ਬਣ ਜਾਣਾ ਸੀ, ਕਿਉਂਕਿ ਉਹਦੀ ਆਪਣੇ ਕੰਮ ਕਰਨ ਦੀ ਸ਼ੈਲੀ ਥੋੜ੍ਹੀ ਜਿਹੀ ਠੀਕ ਹੈ। ਪਰ ਅਕਾਲੀ ਦਲ ਵੱਡਾ ਕੱਦ ਦਾ ਕੋਈ ਆਗੂ ਇੱਥੇ ਤਿਆਰ ਨਹੀਂ ਕਰ ਸਕਿਆ, ਇਸ ਕਰਕੇ ਜਿਹੜੇ ਰਿਊਮਰ ਆਉਂਦੇ ਨੇ, ਕਿਉਂਕਿ ਅਕਾਲੀ ਦਲ ਦੀ ਵੀ ਕੋਸ਼ਿਸ਼ ਹੈ ਕਿ ਬਾਕੀ ਥਾਵਾਂ ਤੇ ਤਾਂ ਅਸੀਂ ਪੁਰਾਣੇ ਪੁਰਾਣੇ ਘੈਂਟ ਟਕਸਾਲੀ ਲੀਡਰ ਲੜਾ ਲਏ, ਲੁਧਿਆਣੇ ਚੋਂ ਅਸੀਂ ਕਿਹਨੂੰ ਲੜਾਵਾਂਗੇ? ਸੋ ਲੁਧਿਆਣੇ ਚੋਂ ਹਜੇ ਮਹੇਸ਼ਿੰਦਰ ਦਾ ਨਾਮ ਉੱਪਰ ਚੱਲ ਰਿਹਾ, ਸ਼ਰਨਜੀਤ ਢਿੱਲੋਂ ਦਾ ਨਾਮ ਵੀ ਚੱਲ ਰਿਹਾ, ਉਹ ਸਿਟਿੰਗ ਸਾਹਨੇਵਾਲ ਤੋਂ ਐਮਐਲਏ ਵੀ ਹੈ। ਹਰੀਸ਼ ਰਾਏ ਢਾਂਡਾ ਪਹਿਲਾਂ ਪਾਰਟੀ ਛੱਡ ਗਏ ਸੀ, Sukhbir Badal ਹੁਣੀ ਇਹ ਸਾਰੇ ਉਹਨਾਂ ਨੂੰ ਵਾਪਸ ਪਾਰਟੀ 'ਚ ਲਿਆਏ ਨੇ ਮਨਾ ਕੇ, ਚੰਗੀ ਗੱਲ ਹੈ। ਹਰੀਸ਼ ਰਾਏ ਢਾਂਡਾ ਚੰਗਾ ਉਮੀਦਵਾਰ ਹੋ ਸਕਦੇ ਨੇ ਹਰੀਸ਼ ਰਾਏ ਢਾਂਡਾ, ਅਗਰ ਉਹ ਆਪ ਸਹਿਮਤੀ ਦੇ ਦੇਣ ਕਿ ਹਾਂ ਮੈਂ ਲੁਧਿਆਣੇ 'ਚ ਆ ਕੇ ਚੋਣ ਲੜਨੀ ਹੈ। ਬਾਕੀ ਜੀਵਨ ਧਵਨ ਨੇ, ਉਹ ਵੀ ਇਹਨਾਂ ਦਾ ਇੱਕ ਹਿੰਦੂ ਚਿਹਰਾ ਹੈ, ਉਹ ਵੀ ਬਤੌਰ ਹਿੰਦੂ ਚਿਹਰਾ ਸਰਗਰਮ ਹੋ ਸਕਦੇ ਨੇ ਚੋਣਾਂ ਦੇ ਵਿੱਚ, ਉਹਨਾਂ ਦਾ ਉਦਯੋਗ ਦੇ ਵਿੱਚ ਵੀ ਉਹਨਾਂ ਦਾ ਚੰਗਾ ਦਖਲ ਹੈ। ਪਰ ਇਹ ਤੈਅ ਅਕਾਲੀ ਦਲ ਨੇ ਕਰਨਾ। ਪਰ ਸਨੀ ਦਿਓਲ ਦੀ ਚਰਚਾ ਜ਼ਿਆਦਾ ਮੈਨੂੰ ਲੱਗਦਾ ਜਗਦੀਸ਼ ਜੀ, ਇਹਦੇ 'ਚ ਸੱਚਾਈ ਕੋਈ ਨਹੀਂ, ਇਹ ਚਰਚਾ ਜ਼ਿਆਦਾ ਵੀ ਅਕਾਲੀ ਦਲ ਸਨੀ ਦਿਓਲ ਨੂੰ ਲਿਆਊਗਾ, ਕਿਉਂਕਿ ਜੇ ਸਨੀ ਦਿਓਲ ਨੇ ਚੋਣ ਲੜਨੀ ਹੁੰਦੀ ਤੇ ਉਹ ਜ਼ਰੂਰ ਕੋਈ ਨਾ ਕੋਈ ਰੁੱਖ ਰੱਖਦੇ, ਉਹ ਦੌਰੇ ਕਰਕੇ ਜਾਂਦੇ, ਮਾੜਾ ਮੋਟਾ ਜ਼ਮੀਨ ਤੇ ਆ ਕੇ ਹਾਲਾਤ ਦੇਖਦੇ।
ਜੀ ਜੀ
ਜੀ
ਡੱਲਾ ਜੀ, ਹੁਣ ਪ੍ਰੋਗਰਾਮ ਨੂੰ ਖਤਮ ਕਰਨ ਦਾ ਵਕਤ ਹੋ ਗਿਆ, ਦਰਸ਼ਕਾਂ ਤੋਂ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।